Two one.
ਜੋਬਨ।
ਹਾਂਜੀ।
ਤੂੰ ਬੜੀ ਤਿਆਰੀ ਕੱਸ ਕੇ ਬੈਠਾ, ਕਿੱਥੇ ਤਿਆਰ ਹੋਇਆ ਵਾਂ?
ਉਹ ਤਿਆਰੀ ਕਿੱਥੇ ਕਰਨੀ ਆ, ਮੈਂ ਤੇ ਜੋਤ ਚੱਲੇ ਹਾਂ ਪਿੰਡ ਉਹਦੇ।
ਹੂੰ।
One.
ਵੇ ਮੁੰਡਿਆ, ਵਿਹਲਾ ਬੈਠਾ ਰਹਿਣਾ ਵਾ, ਕੋਈ ਕੰਮ ਧੰਦਾ ਹੀ ਵੇਖ ਲਾ।
ਕਿਹੜਾ ਕੰਮ ਧੰਦਾ ਵੇਖਾਂ?
ਕੋਈ ਕੰਮ ਨਹੀਂ ਹੈਗਾ।
ਤੁਸੀਂ ਦੱਸੋ ਵੀ ਤੁਸੀਂ ਆਪਣਾ ਕੰਮ ਕਰਨ ਦੇ ਜੇ ਕਿ ਨਹੀਂ?
ਮੈਂ ਕਰਨੀ ਲਵਲੀ।
One.
ਵੇ ਮੁੰਡਿਆ, ਸਾਰਾ ਦਿਨ ਬੈਠਾ ਰਹਿਣਾ, ਕੋਈ ਕੰਮ ਧੰਦਾ ਵੇਖ ਲਿਆ ਕਰ, ਏਦਾਂ ਕਿੱਦਾਂ ਟਾਈਮ ਪਾਸ ਹੋਊਗਾ? ਹੌਸਲਾ ਰੱਖ, ਉਹਦੇ ਨਾਲ ਮੈਂ ਗੱਲ ਕੀਤੀ ਆ, ਆਪੇ ਆਪਣੇ ਘਰ ਦੀ ਨਾਲ ਗੱਲ ਕਰੂਗਾ ਨਾ। ਜੇ ਉਹ ਤੋਂ ਮੰਨ ਜੂਗੀ ਤਾਂ ਠੀਕ ਆ, ਨਹੀਂ ਤਾਂ ਹੋਰ ਕੋਈ ਹੀਲਾ ਵਸੀਲਾ ਕਰ ਲੈਨੀ ਆ।
One.
ਤੈਨੂੰ ਮੈਂ ਉਦੋਂ ਕਿਹਾ ਸੀ ਨਾ ਵੀ ਕਿਸੇ ਪ੍ਰਾਈਵੇਟ ਨੌਕਰੀ ਤੇ ਹੀ ਲੱਗ ਜਾ, ਜੇ ਉਹ ਪਿੰਡੋਂ ਪਤਾ ਕਰਨਗੇ ਤੇ ਲੋਕ ਕੀ ਕਹਿਣਗੇ? ਚੱਲ ਕੋਈ ਗੱਲ ਨਹੀਂ, ਹੋਰ ਕੋਈ ਰਿਸ਼ਤੇਦਾਰੀ ਵੇਹਨੀ ਆ।
Two one. ਜੋਤ, ਹੋ ਗਏ ਤਿਆਰ?
ਹਾਂਜੀ ਹਾਂਜੀ।
ਕਿੰਨਾ ਕੁ ਟਾਈਮ ਆ ਹੋਰ?
ਚਲਿਏ, ਬਸ ਮੈਂ ਤਿਆਰ ਹੀ।
ਤੇ ਲਾਈਟ ਨਹੀਂ ਵੇਖ ਲੈਣੇ ਜਗਾਈ।
ਮੈਂ ਵਾਲਾ ਕਰਨ ਡਿਆ ਸੂਰਜ ਜਿਹਾ ਤਾਂ ਨੂੰ ਕਰਨ ਡਿਆ ਪਿਆ ਹੁਣ।
ਹਲ।
Two one.
Amarjot.
ਹਾਂਜੀ।
ਹੋ ਗਏ ਤਿਆਰ?
ਹਾਂਜੀ ਹਾਂਜੀ।
ਕਿੰਨਾ ਕੁ ਟਾਈਮ ਹੋਰ?
ਚਲਿਏ, ਬਸ ਮੈਂ ਤਿਆਰ ਹੀ ਹਾਂ।
ਯਾਰ, ਇੱਕ ਨਾ ਤੇਰੇ ਨਾਲ ਗੱਲ ਕਰਨੀ ਹੈ ਬੜੀ ਜ਼ਰੂਰੀ।
ਉਹ ਲੈ ਤੂੰ ਖਲੋਤਾ ਤੇ ਮੈਂ ਆਪਦੇ ਨੂੰ ਕੈਮ।
ਸੋਚਿਆ ਮੈਂ ਵੀ ਜੋਤ ਕਿੱਦਾਂ ਗੱਲ ਕਰੂ, ਮੈਂ ਤੇ ਇੱਕ ਦੋ ਵਾਰੀ ਅੱਗੇ ਵੀ ਗੱਲ ਕੀਤੀ ਆ ਜੋਤ ਨਾਲ।
ਅੱਛਾ।
ਉਹ ਨਹੀਂ ਪਰ ਮੰਨਦੀ।
ਉਹ ਮੇਰੀ ਗੱਲ ਸੁਣ, ਤੂੰ ਇਹਦੀ ਗੱਲ 'ਚ ਨਾ ਆਈ। ਇਹ ਨਾ ਹੋਏ ਤੇਰੀ ਉੱਥੇ ਰਿਸ਼ਤੇਦਾਰੀ ਹੈ ਤੇ ਤੂੰ ਉਹਨਾਂ ਤੋਂ ਵੀ ਜਾਂਦਾ ਰਹੇ।
ਮੈਂ ਵੀ ਇਹੋ ਚੀਜ਼ ਸੋਚਣ ਡਿਆ ਸੀ।
ਇਹ ਛੱਟਣ ਹੈਗਾ ਵਾ, ਕੀ ਪਤਾ ਕੀ ਲਵ ਮੈਰਿਜ ਕਰਦਾ ਫਿਰਨ ਕੀ ਮੇਰੀ ਉੱਥੇ ਗੱਲਬਾਤ ਵਾ, ਫਲਾਂ ਢੀਂਗ ਆ, ਐਵੇਂ ਤੂੰ ਵੀ ਆਪਣੀ ਰਿਸ਼ਤੇਦਾਰੀ 'ਚ ਬਦਨਾਮੀ ਕਰਾਏਂਗਾ।
Two one.
ਵੇਖ ਪੁੱਤ, ਤੂੰ ਵੀ ਆਪਣੀ ਰਿਸ਼ਤੇਦਾਰੀ 'ਚ ਬੇਇੱਜ਼ਤੀ ਕਰਾਏਂਗਾ।
ਦੀਪ।
ਹਾਂਜੀ।
ਕੁਛ ਨਹੀਂ ਅੰਮੀ, ਉਹ ਭਾਂਡੇ ਸਾਫ਼ ਕਰਕੇ ਆਈ ਸੀ ਦੋ ਕੁ।
ਅੱਛਾ ਅੱਛਾ, ਮੈਂ ਸੁਣ ਡਈ ਹਾਂ, ਪਰ ਤੂੰ ਨਹੀਂ ਉਸ ਗੱਲ ਤੇ ਆਉਣ ਡਈ।
ਵੇਖੋ ਮੰਮੀ, ਮੇਰੀ ਗੱਲ ਸੁਣੋ, ਤੁਹਾਨੂੰ ਵੀ ਥੋੜਾ ਬਹੁਤਾ ਸਮਝਣਾ ਚਾਹੀਦਾ ਆ ਕਿ ਕੁਛ ਆਪਣੀ ਵੀ ਮਰਜ਼ੀ ਹੋਣੀ ਚਾਹੀਦੀ ਆ।
ਇਹਦਾ ਮਤਲਬ ਵੀ ਤੇਰੀ ਮਰਜ਼ੀ ਨਾਲ ਫਿਰ ਵਿਆਹ ਕਰੀਏ ਆਪਾਂ, ਹਨਾ?
ਓਹੋ ਮੰਮੀ, ਮੈਂ ਉਹ ਗੱਲ ਨਹੀਂ ਕਹਿਣ ਦੀ ਹੈਗੀ। ਜੇ ਮੰਮੀ ਤੁਸੀਂ ਸਮਝ ਹੀ ਲਿਆ ਵਾ ਨਾ, ਤੇ ਫਿਰ ਤੁਸੀਂ ਇਹੋ ਸੋਚੋ ਕਿ ਮੈਂ ਮਰਜ਼ੀ ਦਾ ਕਰਾਉਣਾ ਵਾ।
ਠੀਕ ਹੈ, ਲਾ ਸਕੜੀ ਗੱਲ ਦਾ।
ਚਲੋ ਚਲੋ। ਜੇ ਮੰਮੀ ਨੂੰ
ਗਲਤ ਚਲਾ ਗਿਆ ਹੈ।
ਗਲਤ ਚਲਾ ਗਿਆ
ਮੈਂ ਮਾਇਆ
ਯਾਰ, ਤੁਸੀਂ ਸਮਝੇ ਕਲੀ
ਤੇਰਾ ਤੇਰਾ ਹਾਂ ਵੀ ਐਵੇਂ ਦੀ ਜਾਣੇ।
ਯਾਰ, ਐਵੇਂ ਹਾਸਾ ਨਿਕਲ ਆਉਂਦਾ।
ਨਹੀਂ, ਹੋ ਜਾਂਦਾ ਕਈ ਵਾਰੀ ਆ ਆ ਜਾਂਦਾ ਮਨ 'ਚ।
ਨਹੀਂ ਨਹੀਂ ਮਾਸਟਰ, ਇਹ ਡਰਨ ਡਿਆ ਵਾ ਵੀ ਸਾਡਾ ਬਿਊਟੀ ਪਾਰਲਰ ਤਾਂ ਕਰਕੇ।
ਆ ਸਾਲੇ ਹਰਾਂ ਦੇ ਚੇਤੇ ਆਉਣ ਡਈਆਂ, ਰੁਪਿੰਦਰ, ਸਾਲੇ ਹਰਾਂ ਦੇ ਚੇਤੇ ਆਉਣ ਡਈਆਂ ਕਿੱਦਾਂ ਨੂੰ ਮਿਲਣਾ।
ਓਏ ਚੱਲ
ਅੜ ਗਿਆ ਕੰਮ,
ਭਾਬੀ ਤੁਹਾਡੇ ਵੱਲ ਵੇਖ ਕੇ ਹੱਸਦਾ ਵਾ, ਵੇਖ ਹੁਣ।
ਰੁਪਿੰਦਰ,
ਅੜ ਗਿਆ ਕੰਮ ਬਈ, ਅੜ ਗਿਆ। ਰੁਕ ਜਾ ਯਾਰ ਦੋ ਮਿੰਟ।
ਉਹ ਪੇ ਕੇ ਆਪਣੇ ਨੂੰ ਕਹੀ ਉਹ ਪਰੌਣੇ ਨੂੰ ਕੜਾ ਕੁੜਾ ਕੋਈ।
ਕਾੜਾ ਨਹੀਂ,
ਬੰਦਰ ਇਹਦੇ ਛੱਡੇ ਬੰਦਾ ਚਾਰ ਪੰਜ ਇਕੱਠੀਆਂ ਅੰਦਰ ਚੱਲਦਾ ਤਾਂ ਸੀਨ ਕਿੱਥੇ ਕਰ।
ਅੰਦਰ ਚੱਲ ਜਾ ਤੂੰ, ਅੰਦਰ ਚੱਲ ਜਾ। ਤੇਰੇ ਵੱਲ ਵੇਖ ਕੇ ਮੈਨੂੰ ਅੱਧਾ ਹਾਸਾ ਆ ਜਾਂਦਾ ਵਾ
ਇਹਨੂੰ ਡਰਨਾ ਹੁੰਦਿਆ ਵਾ।
ਰੁਪਿੰਦਰ ਨੂੰ ਅੰਦਰ ਭੇਜ, ਅੰਦਰ ਭੇਜ।
ਯਾਰ। ਇਦਾਂ ਕਦੀ ਹੋਇਆ ਨਹੀਂ ਆ। ਉਹ ਭੈਣ ਜੀ ਵਾਲੀ ਗੱਲ ਹੋਈ ਉਦਣ ਵਾਲੀ।
ਕੇਵਲੇ ਵਾਲੀ ਉੱਥੇ।
ਦੋ ਇੱਕ।
ਜੋਬਨ, ਤੂੰ ਬੜੀ ਤਿਆਰੀ ਕੱਸ ਕੇ ਬੈਠਾ, ਕਿੱਥੇ ਤਿਆਰ ਹੋਇਆ ਵਾਂ?
ਹਾਂਜੀ। ਉਹ ਤਿਆਰੀ ਕਿੱਥੇ ਕਰਨੀ ਆ, ਮੈਂ ਤੇ ਜੋਤ ਚੱਲੇ ਹਾਂ ਪਿੰਡ ਉਹਦੇ।
ਹੂੰ
ਇੱਕ
ਵੇ ਮੁੰਡਿਆ, ਵਿਹਲਾ ਬੈਠਾ ਰਹਿਣਾ ਵਾ, ਕੋਈ ਕੰਮ ਧੰਦਾ ਹੀ ਵੇਖ ਲਾ।
ਕਿਹੜਾ ਕੰਮ ਧੰਦਾ ਵੇਖਾਂ?
ਕੋਈ ਕੰਮ ਨਹੀਂ ਹੈਗਾ।
ਤੁਸੀਂ ਦੱਸੋ ਵੀ ਤੁਸੀਂ ਆਪਣਾ ਕੰਮ ਕਰਨ ਦੇ ਜੇ ਕਿ ਨਹੀਂ?
ਮੈਂ ਕਰਨੀ ਲਵਲੀ।
ਇੱਕ
ਵੇ ਮੁੰਡਿਆ, ਸਾਰਾ ਦਿਨ ਬੈਠਾ ਰਹਿਣਾ, ਕੋਈ ਕੰਮ ਧੰਦਾ ਵੇਖ ਲਿਆ ਕਰ, ਏਦਾਂ ਕਿੱਦਾਂ ਟਾਈਮ ਪਾਸ ਹੋਊਗਾ? ਹੌਸਲਾ ਰੱਖ, ਉਹਦੇ ਨਾਲ ਮੈਂ ਗੱਲ ਕੀਤੀ ਆ, ਆਪੇ ਆਪਣੇ ਘਰ ਦੀ ਨਾਲ ਗੱਲ ਕਰੂਗਾ ਨਾ। ਜੇ ਉਹ ਤੋਂ ਮੰਨ ਜੂਗੀ ਤਾਂ ਠੀਕ ਆ, ਨਹੀਂ ਤਾਂ ਹੋਰ ਕੋਈ ਹੀਲਾ ਵਸੀਲਾ ਕਰ ਲੈਨੀ ਆ।
ਇੱਕ।
ਤੈਨੂੰ ਮੈਂ ਉਦੋਂ ਕਿਹਾ ਸੀ ਨਾ ਵੀ ਕਿਸੇ ਪ੍ਰਾਈਵੇਟ ਨੌਕਰੀ ਤੇ ਹੀ ਲੱਗ ਜਾ, ਜੇ ਉਹ ਪਿੰਡੋਂ ਪਤਾ ਕਰਨਗੇ ਤੇ ਲੋਕ ਕੀ ਕਹਿਣਗੇ? ਚੱਲ ਕੋਈ ਗੱਲ ਨਹੀਂ, ਹੋਰ ਕੋਈ ਰਿਸ਼ਤੇਦਾਰੀ ਵੇਹਨੀ ਆ।
ਦੋ ਇੱਕ।
ਜੋਤ, ਹੋ ਗਏ ਤਿਆਰ?
हाँ जी, हाँ जी।
ਕਿੰਨਾ ਕੁ ਟਾਈਮ ਆ ਹੋਰ?
चलिए बस मैं तैयार ही।
ਤੇ ਲਾਈਟ ਨਹੀਂ ਵੇਖ ਲੈਣੇ ਜਗਾਈ।
ਮੈਂ ਵਾਲਾ ਕਰਨ ਡਿਆ, ਸੂਰਜ ਜਿਹਾ ਤਾਂ ਨੂੰ ਕਰਨ ਡਿਆ ਪਿਆ ਹੁਣ।
हाँ।
ਦੋ ਇੱਕ।
ਅਮਰਜੋਤ, ਹੋ ਗਏ ਤਿਆਰ?
हाँ जी। हाँ जी, हाँ जी।
ਕਿੰਨਾ ਕੁ ਟਾਈਮ ਹੋਰ?
चलिए बस मैं तैयार ही।
ਯਾਰ, ਇੱਕ ਨਾ ਤੇਰੇ ਨਾਲ ਗੱਲ ਕਰਨੀ ਹੈ ਬੜੀ ਜ਼ਰੂਰੀ।
ਬੋਲਿਆ ਤੂੰ ਖਲੋਤਾ ਤੇ ਮੈਂ ਉਧਰ ਨੂੰ ਕੈਮ। ਦੋ ਇੱਕ।
ਸੋਚਿਆ ਮੈਂ ਵੀ ਜੋਤ ਕਿੱਦਾਂ ਗੱਲ ਕਰੂ, ਮੈਂ ਤੇ ਇੱਕ ਦੋ ਵਾਰੀ ਅੱਗੇ ਵੀ ਗੱਲ ਕੀਤੀ ਆ ਜੋਤ ਨਾਲ।
ਅੱਛਾ।
ਉਹ ਨਹੀਂ ਪਰ ਮੰਨਦੀ।
ਉਹ ਮੇਰੀ ਗੱਲ ਸੁਣ, ਤੂੰ ਇਹਦੀ ਗੱਲ 'ਚ ਨਾ ਆਈ। ਇਹ ਨਾ ਹੋਏ ਤੇਰੀ ਉੱਥੇ ਰਿਸ਼ਤੇਦਾਰੀ ਹੈ ਤੇ ਤੂੰ ਉਹਨਾਂ ਤੋਂ ਵੀ ਜਾਂਦਾ ਰਹੇ।
ਮੈਂ ਵੀ ਇਹੋ ਚੀਜ਼ ਸੋਚਣ ਡਿਆ ਸੀ।
ਇਹ ਛੱਟਣ ਹੈਗਾ ਵਾ, ਕੀ ਪਤਾ ਕੀ ਲਵ ਮੈਰਿਜ ਕਰਦਾ ਫਿਰਨ ਕੀ ਮੇਰੀ ਉੱਥੇ ਗੱਲਬਾਤ ਵਾ, ਫਲਾਂ ਢੀਂਗ ਆ, ਐਵੇਂ ਤੂੰ ਵੀ ਆਪਣੀ ਰਿਸ਼ਤੇਦਾਰੀ 'ਚ ਬਦਨਾਮੀ ਕਰਾਏਂਗਾ।
Two one.
ਵੇਖ ਪੁੱਤ, ਤੂੰ ਵੀ ਆਪਣੀ ਰਿਸ਼ਤੇਦਾਰੀ 'ਚ ਬੇਇੱਜ਼ਤੀ ਕਰਾਏਂਗਾ।
ਦੀਪ।
ਹਾਂਜੀ।
ਕੁਛ ਨਹੀਂ ਅੰਮੀ, ਉਹ ਭਾਂਡੇ ਸਾਫ਼ ਕਰਕੇ ਆਈ ਸੀ ਦੋ ਕੁ।
ਅੱਛਾ ਅੱਛਾ, ਮੈਂ ਸੁਣ ਡਈ ਹਾਂ, ਪਰ ਤੂੰ ਨਹੀਂ ਉਸ ਗੱਲ ਤੇ ਆਉਣ ਡਈ।
ਵੇਖੋ ਮੰਮੀ, ਮੇਰੀ ਗੱਲ ਸੁਣੋ, ਤੁਹਾਨੂੰ ਵੀ ਥੋੜਾ ਬਹੁਤਾ ਸਮਝਣਾ ਚਾਹੀਦਾ ਆ ਕਿ ਕੁਛ ਆਪਣੀ ਵੀ ਮਰਜ਼ੀ ਹੋਣੀ ਚਾਹੀਦੀ ਆ।
ਇਹਦਾ ਮਤਲਬ ਵੀ ਤੇਰੀ ਮਰਜ਼ੀ ਨਾਲ ਫਿਰ ਵਿਆਹ ਕਰੀਏ ਆਪਾਂ, ਹਨਾ?
ਓਹੋ ਮੰਮੀ, ਮੈਂ ਉਹ ਗੱਲ ਨਹੀਂ ਕਹਿਣ ਦੀ ਹੈਗੀ।
ਆਹੋ ਕਹਿਣਾ। Two one.
ਜੇ ਮੰਮੀ ਤੁਸੀਂ ਸਮਝ ਹੀ ਲਿਆ ਵਾ ਨਾ, ਤੇ ਫਿਰ ਤੁਸੀਂ ਇਹੋ ਸੋਚੋ ਕਿ ਮੈਂ ਮਰਜ਼ੀ ਦਾ ਕਰਾਉਣਾ ਵਾ।
ਕੀ ਗੱਲ ਆ, ਕਿਹੜੀ ਗੱਲ ਦਾ ਹੁੰਦਾ
ਚਲੋ ਚਲੋ ਭਾਈ। ਜੇ ਮੰਮੀ ਨੂੰ
ਗਲਤ ਚਲਾ ਗਿਆ ਹੈ।
ਗਲਤ ਚਲਾ ਗਿਆ
ਮੈਂ ਮਾਇਆ।
ਯਾਰ, ਤੁਸੀਂ ਸਮਝੇ ਕਲੀ
ਤੇਰਾ ਤੇਰਾ ਹਾਂ ਵੀ ਐਵੇਂ ਦੀ ਜਾਣੇ।
ਯਾਰ, ਐਵੇਂ ਹਾਸਾ ਨਿਕਲ ਆਉਂਦਾ।
ਨਹੀਂ ਨਹੀਂ, ਹੋ ਜਾਂਦਾ ਕਈ ਵਾਰੀ ਆ ਆ ਜਾਂਦਾ ਮਨ।
ਨਹੀਂ ਨਹੀਂ ਮਾਸਟਰ, ਇਹ ਡਰ ਡਿਆ ਵਾ ਵੀ ਸਾਡਾ ਬਿਊਟੀ ਪਾਰਲਰ ਤਾਂ ਕਰਕੇ।
ਅੜ ਗਿਆ ਕੰਮ,
ਭਾਬੀ ਤੁਹਾਡੇ ਵੱਲ ਵੇਖ ਕੇ ਹੱਸਦਾ ਵਾ, ਵੇਖ ਲੈ ਹੁਣ।
ਅੜ ਗਿਆ ਕੰਮ ਬਈ, ਅੜ ਗਿਆ। ਰੁਕ ਜਾ ਯਾਰ ਦੋ ਮਿੰਟ।
ਉਹ ਪੇਕੇ ਆਪਣੇ ਨੂੰ ਕਹੀ ਉਹ ਪ੍ਰਾਹੁਣੇ ਨੂੰ ਕੜਾ ਕੁੜਾ ਕੋਈ।
ਕਾੜਾ ਨਹੀਂ।
ਬੰਦਰ ਇਹਦੇ ਛੱਡੇ ਬੰਦਾ ਚਾਰ ਪੰਜ ਇਕੱਠੀਆਂ ਅੰਦਰ ਚੱਲਦਾ ਤਾਂ ਸੀਨ ਕਿੱਦਾਂ ਕਰਾਂ।
ਅੰਦਰ ਚੱਲ ਜਾ ਤੂੰ, ਅੰਦਰ ਸੱਜਾ ਜਾ। ਤੇਰੇ ਵੱਲ ਵੇਖ ਕੇ ਮੈਨੂੰ ਅੱਧਾ ਹਾਸਾ ਆ ਜਾਂਦਾ ਵਾ
ਇਹਨੂੰ ਡਰਨਾ ਹੁੰਦਿਆ ਵਾ।
ਰੁਪਿੰਦਰ ਨੂੰ ਅੰਦਰ ਭੇਜ, ਅੰਦਰ ਭੇਜ।
ਯਾਰ। ਇਦਾਂ ਕਦੀ ਹੋਇਆ ਨਹੀਂ ਆ। ਉਹ ਭੈਣ ਜੀ ਵਾਲੀ ਗੱਲ ਹੋਈ ਉਦਣ ਵਾਲੀ।
ਕੇਵਲੇ ਵਾਲੀ ਉੱਥੇ।